ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਵੀ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਤੁਹਾਨੂੰ ਵੀ ਅਧਿਆਤਮ ਵੱਲ ਲੈ ਕੇ ਜਾਵੇ। ਇੱਕ ਆਮ ਇਨਸਾਨ ਹੈ ਜਿਹੜਾ, ਉਹ ਅਧਿਆਤਮ ਤੋਂ ਭੱਜਦਾ, ਭੱਜਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਅਧਿਆਤਮ ਇੱਕ ਐਸੀ ਚੀਜ਼ ਹੈ, ਉਹਨੂੰ ਉਹਦੇ ਸੰਸਾਰਕ ਜਿਹੜੇ ਫੁਰਨੇ ਹੈਗੇ ਹੈ, ਸੰਸਾਰ ਦੇ ਪ੍ਰਤੀ ਜਿਹੜਾ ਲਗਾਵ ਹੈਗਾ, ਉਸ ਤੋਂ ਮੋੜ ਕੇ ਲਿਆਉਂਦਾ ਹੈਗਾ। ਸੰਸਾਰ ਦੇ ਵਿੱਚ ਜੋ ਇਨਸਾਨ ਸਵਾਦ ਲੈ ਰਿਹਾ ਹੈ, ਭੋਗ ਵਿਲਾਸ ਕਰ ਰਿਹਾ ਹੈ, ਅਧਿਆਤਮ ਉਸ ਸਾਈਡ ਤੋਂ ਉਹਨੂੰ ਮੋੜਦਾ ਹੈਗਾ। ਇਸ ਕਰਕੇ ਹਰੇਕ ਇਨਸਾਨ ਭੱਜਦਾ ਅਧਿਆਤਮ ਨੂੰ। ਉੱਪਰੋਂ ਉੱਪਰੋਂ ਇੱਕ ਬਸ ਆਪਣੀ ਲੋੜ ਅਨੁਸਾਰ ਜਾਂ ਆਪਣੇ ਫਾਇਦੇ ਅਨੁਸਾਰ ਅਧਿਆਤਮ ਨੂੰ ਇੱਕ ਸਿਰਫ ਉਹ ਵਰਤਦਾ ਹੈਗਾ, ਉਹਦਾ ਇਸਤੇਮਾਲ ਕਰ ਲੈਂਦਾ ਹੈਗਾ। ਪਰ ਅਧਿਆਤਮ ਦੀ ਜਿਹੜੀ ਇਹ ਇੱਕ ਬਹਾਓ ਹੈ, ਉਹਦੇ ਵੱਲ ਕਦੇ ਵੀ ਉਹ ਗਹਿਰੀ ਰੁਚੀ ਨਾਲ ਨਹੀਂ ਜਾਂਦਾ। ਕੁਛ ਢੋਂਗੀ ਲੋਕ ਇਸ ਮਾਰਗ 'ਤੇ ਆਉਂਦੇ ਆ, ਉਹ ਵੀ ਆਪਣੇ ਪਰਸਨਲ ਆਪਣੇ ਫਾਇਦੇ ਵਾਸਤੇ ਆਉਂਦੇ ਆ। ਅੱਜ ਆਪਾਂ ਥੋੜ੍ਹਾ ਅਧਿਆਤਮ ਨੂੰ ਗਹਿਰਾਈ ਨਾਲ ਸਮਝਾਂਗੇ। ਅਧਿਆਤਮ ਹੈ ਕੀ ਹੈ? ਕੋਈ ਬਾਣਾ ਪਾ ਕੇ, ਭਗਵੇਂ ਕੱਪੜੇ ਪਾ ਕੇ ਜਾਂ ਕਿਸੇ ਖਾਸ ਪ੍ਰਕਾਰ ਦਾ ਲਿਬਾਸ ਪਾ ਕੇ ਲੋਕਾਂ ਨੂੰ ਠੱਗਣਾ, ਮੂਰਖ ਬਣਾਉਣਾ ਜਾਂ ਕੁਰਾਹੇ ਪਾਉਣਾ ਤੇ ਆਪਣਾ ਫਾਇਦਾ ਕਰਨਾ, ਇਹ ਅਧਿਆਤਮ ਨਹੀਂ ਹੁੰਦਾ। ਅਸਲ ਅਧਿਆਤਮ ਇਹ ਹੈ ਬਈ ਇੱਕ ਜੀਵ ਨੂੰ ਪਤਾ ਲੱਗੇ ਕਿ ਮੈਂ ਕੌਣ ਹਾਂ। ਤਮਾਮ ਜੀਆ ਜੰਤ, ਹਰੇਕ ਜੀ ਜੰਤ ਨੂੰ ਇੱਕ ਦੇਹ, ਇੱਕ ਸਰੀਰ ਮਿਲਿਆ ਹੋਇਆ ਹੈ, ਤੇ ਉਹ ਆਪਣੇ ਆਪ ਨੂੰ ਸਰੀਰ ਮੰਨ ਕੇ ਹੀ ਜੀਵਨ ਜਿਉਂਦਾ ਗਾ। ਪਰ ਅਧਿਆਤਮ ਕੀ ਕਹਿੰਦਾ ਹੈਗਾ ਬਈ ਤੂੰ ਪਤਾ ਕਰ ਵੀ ਤੂੰ ਕੌਣ ਹੈ, ਤੂੰ ਸਰੀਰ ਤੇ ਹੋ ਨਹੀਂ ਸਕਦਾ। ਉਹ ਪਰਮਾਤਮਾ ਕੌਣ ਹੈ? ਜਦੋਂ ਇਹ ਸਰੀਰ ਹੈ ਨਹੀਂ ਸੀ, ਉਹ ਪਰਮਾਤਮਾ ਜਿਹੜਾ ਉਦੋਂ ਵੀ ਸੀ, ਤੇ ਜਦੋਂ ਇਹ ਸਰੀਰ ਨਹੀਂ ਹੋਵੇਗਾ ਤੇ ਉਹ ਫਿਰ ਵੀ ਹੋਵੇਗਾ, ਵੀ ਉਹ ਕੌਣ ਹੈ? ਇਹ ਕੁੱਲ ਕਾਇਨਾਤ, ਕੁੱਲ ਬ੍ਰਹਿਮੰਡ, ਇਹ ਸ੍ਰਿਸ਼ਟੀ ਕਿਵੇਂ ਚੱਲਦੀ ਹੈ, ਕਿਵੇਂ ਚਲਾਇਮਾਨ ਆ, ਕਿਹੜੀ ਸ਼ਕਤੀ ਇਹਦੇ ਪਿੱਛੇ, ਵੀ ਇਹਨਾਂ ਚੀਜ਼ਾਂ ਦਾ ਗਿਆਨ ਪ੍ਰਾਪਤ ਕਰਨਾ, ਜਾਣਨਾ, ਇਹਨੂੰ ਅਧਿਆਤਮ ਕਹਿੰਦੇ ਆ।
ਅੱਜ ਅਧਿਆਤਮ ਕੁਛ ਹੋਰ ਬਣਿਆ ਪਿਆ, ਉਹ ਗੱਲ ਵੱਖਰੀ ਹੈ। ਖੈਰ, ਆਪਾਂ ਇਹੀ ਗੱਲ ਕਰਾਂਗੇ ਕਿ ਮਨੁੱਖ ਨੂੰ ਆਪਣੇ ਜੀਵਨ ਦੇ ਵਿੱਚ ਇਸ ਮਾਰਗ 'ਤੇ ਜ਼ਰੂਰ ਆਉਣਾ ਚਾਹੀਦਾ। ਸਿਰਫ ਪੈਦਾ ਹੋਏ, ਖਾਧਾ ਪੀਤਾ, ਵੱਡੇ ਹੋਏ, ਜਵਾਨੀ ਮਾਣੀ, ਭੋਗ ਵਿਲਾਸ ਕੀਤੇ ਅਤੇ ਇੱਕ ਦਿਨ ਮਰ ਗਏ, ਗੱਲ ਖਤਮ। ਅਤੇ ਇਹ ਜੀਵਨ ਦਾ ਕੋਈ ਫਾਇਦਾ ਨਹੀਂ ਹੈ। ਸਾਡੇ ਸੰਤ ਮਹਾਤਮਾ ਜਿੰਨੇ ਵੀ ਹੋਏ ਆ, ਉਹਨਾਂ ਨੇ ਸਾਨੂੰ ਇਹੋ ਕਿਹਾ ਵੀ ਭਾਈ ਤੁਸੀਂ ਪੜਤਾਲ ਕਰੋ, ਅਸੀਂ ਇਸ ਮਾਰਗ 'ਤੇ ਚੱਲ ਕੇ ਇਸ ਤਰ੍ਹਾਂ ਕਰਕੇ ਅਸੀਂ ਆਪਣੇ ਆਪ ਨੂੰ ਜਾਣਿਆ, ਪਰਮਾਤਮਾ ਨੂੰ ਜਾਣਿਆ ਅਤੇ ਭਾਈ ਤੁਸੀਂ ਵੀ ਜਾਣੋ। ਸਾਡੇ ਸੰਤ ਮਹਾਤਮਾ ਜਿੰਨੇ ਹੋਏ ਆ, ਉਹਨਾਂ ਨੇ ਕਿੰਨੇ ਗ੍ਰੰਥ ਲਿਖੇ ਹੈ, ਕਿੰਨਾ ਸਾਨੂੰ ਸਮਝਾਇਆ, ਬਾਣੀਆਂ ਦੀ ਰਚਨਾ ਕੀਤੀ, ਸਾਨੂੰ ਦੱਸਿਆ ਵੀ ਭਾਈ ਤੁਸੀਂ ਆਪਣੇ ਜੀਵਨ ਦੇ ਵਿੱਚ ਇਹ ਕਰੋ, ਅਗਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਸੀਂ ਵੀ ਸੱਚ ਨੂੰ ਜਾਣ ਜਾਓਗੇ। ਪਰ ਇੱਕ ਆਮ ਇਨਸਾਨ ਤਾਂ ਬਸ ਭੋਗ ਵਿਲਾਸ ਵਿੱਚ ਹੀ ਲੱਗਿਆ ਰਹਿੰਦਾ ਵਾ, ਪਸ਼ੂਆਂ ਦੀ ਤਰ੍ਹਾਂ ਖਾ ਲਿਆ, ਪੀ ਲਿਆ, ਹੰਢਾ ਲਿਆ, ਬੱਚੇ ਪੈਦਾ ਕਰਦੇ, ਸਮਾਜ ਸੰਸਾਰ ਦੇ ਚੱਕਰਾਂ ਵਿੱਚ ਪਿਆ ਹੋਇਆ ਆਪਣਾ ਜੀਵਨ ਲੰਘਾ ਦਿੰਦਾ ਵਾ। ਹੁਣ ਆਮ ਇਨਸਾਨ ਇਹ ਕਹੂਗਾ ਵੀ ਬਈ ਸਾਨੂੰ ਕੀ ਲੋੜ ਹੈ, ਠੀਕ ਹੈ, ਸਭ ਕੁਝ ਚੱਲੀ ਜਾਂਦਾ, ਮਰਦੇ ਤਾਂ ਇੱਥੇ ਸਾਰੇ ਹੀ ਹੈ। ਇਸ ਤਰ੍ਹਾਂ ਨਹੀਂ ਹੈ। ਬਾਣੀ ਕਹਿੰਦੀ ਹੈ ਵੀ ਬੜੇ ਅਨੰਤ ਜਨਮ, ਅਨੇਕ ਜੂਨੀਆਂ ਕੱਟਣ ਤੋਂ ਬਾਅਦ ਇਹ ਮਨੁੱਖਾ ਸਰੀਰ ਆ ਜਿਹੜਾ ਮਿਲਦਾ। ਅਤੇ ਮਨੁੱਖ ਸਰੀਰ ਦੇ ਵਿੱਚ ਆ ਕੇ ਇਹ ਜਿਹੜੀ ਕੁਦਰਤ ਹੈ, ਇਹ ਸ੍ਰਿਸ਼ਟੀ ਹੈ, ਪੂਰੀ ਪਾਵਰ, ਪੂਰੀ ਤਾਕਤ ਮਨੁੱਖ ਨੂੰ, ਜੀਵ ਨੂੰ ਦੇ ਦਿੰਦੀ ਹੈ ਵੀ ਭਾਈ ਇਸ ਤੋਂ ਬਾਅਦ ਜਿਵੇਂ ਤੇਰਾ ਜੀਅ ਕਰਦਾ ਤੂੰ ਉਵੇਂ ਕਰ ਲਾ, ਭਾਵੇਂ ਤੂੰ ਦੁਬਾਰਾ ਉਹਨਾਂ ਜੂਨੀਆਂ ਵਿੱਚ ਚਲਾ ਜਾ ਅਤੇ ਭਾਵੇਂ ਤੂੰ ਪਰਮਾਤਮਾ ਨੂੰ ਜਾਣ ਲਾ, ਪਰਮਾਤਮਾ ਹੋ ਜਾ। ਪੂਰੀ ਪਾਵਰ ਜੀਵ ਨੂੰ ਮਿਲ ਜਾਂਦੀ ਹੈ। ਜੇ ਆਪਾਂ ਇਸ ਜੂਨੀ ਵਿੱਚ ਵੀ ਆ ਕੇ ਕੁਦਰਤ ਦੀ ਇਸ ਬਖਸ਼ੀ ਹੋਈ ਤਾਕਤ ਦਾ ਸਹੀ ਇਸਤੇਮਾਲ ਨਾ ਕੀਤਾ ਤਾਂ ਸਮਝ ਲਓ ਵੀ ਜੀਵਨ ਆਪਾਂ ਬਿਰਥਾ ਹੀ ਗਵਾ ਦਿੱਤਾ। ਇਸ ਕਰਕੇ ਸਾਨੂੰ ਸਿਰਫ ਸਾਡੇ ਸੰਤਾਂ ਮਹਾਤਮਾਵਾਂ ਦੀਆਂ ਜੋ ਤਸਵੀਰਾਂ ਹਨ ਉਹਨਾਂ ਨੂੰ ਮੱਥਾ ਟੇਕਣਾ, ਉਹਨਾਂ ਦੁਆਰਾ ਜੋ ਗ੍ਰੰਥ ਪੁਸਤਕਾਂ ਲਿਖੀਆਂ ਗਈਆਂ ਨੇ ਉਹਨਾਂ ਨੂੰ ਮੱਥਾ ਟੇਕ ਕੇ ਹੀ ਕੰਮ ਖਤਮ ਨਹੀਂ ਕਰ ਦੇਣਾ ਚਾਹੀਦਾ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਧਿਆਤਮ ਦੇ ਵੱਲ ਆਈਏ।
ਥੋੜ੍ਹਾ ਹੋਰ ਆਪਾਂ ਅਧਿਆਤਮ ਨੂੰ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਧਾਰਮਿਕ ਸਥਾਨ 'ਤੇ ਜਾ ਕੇ ਮੱਥੇ ਟੇਕਣਾ, ਚੜ੍ਹਾਵੇ ਚੜ੍ਹਾ ਦੇਣੇ ਜਾਂ ਘਰੇ ਕੋਈ ਧਾਰਮਿਕ ਫੰਕਸ਼ਨ ਕਰਵਾ ਦੇਣਾ, ਕੀ ਇਹ ਅਧਿਆਤਮ ਹੁੰਦਾ ਹੈ? ਨਹੀਂ, ਇਹ ਅਧਿਆਤਮ ਨਹੀਂ ਹੁੰਦਾ। ਅਧਿਆਤਮ ਹੁੰਦਾ ਬੈਠ ਕੇ ਆਪਣੇ ਅੰਦਰ ਝਾਤੀ ਮਾਰਨੀ। ਇੱਕ ਤੁਸੀਂ ਬਾਣੀ ਵਿੱਚ ਸੁਣਿਆ ਹੋਵੇਗਾ, ਹਰ ਜੀਉ ਗੁਫਾ ਅੰਦਰ ਬਾਜਾ ਪਵਨ ਵਜਾਇਆ, ਨੌ ਦੁਆਰੇ ਪ੍ਰਗਟ ਕੀਤੇ, ਦਸਵਾਂ ਗੁਪਤ ਰਖਾਇਆ। ਉਹ ਕਹਿੰਦਾ ਵੀ ਪਰਮਾਤਮਾ ਨੇ ਗੁਫਾ ਦੇ ਅੰਦਰ ਕੋਈ ਬਾਜਾ ਵਜਾਇਆ ਹੋਇਆ। ਉਹ ਗੁਫਾ ਕਿਹੜੀ ਗੁਫਾ ਦੀ ਗੱਲ ਕਰ ਰਿਹਾ? ਗੁਫਾ ਉਹਨੇ ਆਪਣੇ ਸਰੀਰ ਨੂੰ ਕਿਹਾ। ਸਾਡਾ ਜਿਹੜਾ ਸਰੀਰ ਹੈ ਇਹਨੂੰ ਗੁਫਾ ਕਿਹਾ। ਹਰ ਜੀਉ ਗੁਫਾ ਅੰਦਰ ਬਾਜਾ ਪਵਨ ਵਜਾਇਆ, ਨੌ ਦੁਆਰੇ ਪ੍ਰਗਟ ਕੀਤੇ। ਸਾਡੇ ਸਰੀਰ ਦੇ ਵਿੱਚ ਜਿਹੜੇ ਹੈਗੇ ਆ ਨੌ ਸੁਰਾਖ ਨੇ, ਨੌ ਰਸਤੇ ਨੇ, ਜਿੱਥੋਂ ਸਾਡਾ ਧਿਆਨ ਬਾਹਰ ਜਾਂਦਾ ਸੰਸਾਰ ਦੇ ਵੱਲ। ਫਿਰ ਕਹਿੰਦਾ ਗੁਰੂ ਦੁਆਰੇ ਲਾਈ ਭਾਵਨੀ, ਕਹਿੰਦਾ ਦਸਵਾਂ ਦੁਆਰ ਦਿਖਾਇਆ। ਵੀ ਕੋਈ ਦਸਵਾਂ ਦੁਆਰ ਵੀ ਹੈਗਾ, ਇਸ ਸਰੀਰ ਦੇ ਵਿੱਚ ਹੈਗਾ। ਜੇ ਉਹ ਦਸਵਾਂ ਦਰਵਾਜ਼ਾ ਖੋਲ੍ਹ ਲਈਏ ਤਾਂ ਪਰਮਾਤਮਾ ਨੂੰ ਜਾਣ ਸਕਦੇ ਹਾਂ, ਇਸ ਸ੍ਰਿਸ਼ਟੀ ਦੇ, ਇਸ ਕੁਦਰਤ ਦੀ ਜੋ ਸੱਚਾਈ ਹੈ ਉਹਨੂੰ ਜਾਣ ਸਕਦੇ ਹਾਂ। ਇਸ ਸ੍ਰਿਸ਼ਟੀ ਵਿੱਚ, ਸੰਸਾਰ ਵਿੱਚ, ਕੁਦਰਤ ਵਿੱਚ ਅਨੇਕਾਂ ਜੂਨੀਆਂ ਜਨਮ ਲੈ ਰਹੇ ਹਾਂ। ਇਹ ਕਹਿੰਦੇ ਵੀ ਚੱਕਰ ਲਗਾਤਾਰ ਚੱਲਦਾ ਜਾ ਰਿਹਾ ਹੈਗਾ। ਪਰ ਅਗਰ ਜੀਵ ਆਪਣੇ ਇਸ ਜੀਵਨ ਕਾਲ ਦੇ ਵਿੱਚ ਹੀ ਉਸ ਦਸਵੇਂ ਦਰਵਾਜ਼ੇ ਨੂੰ ਖੋਲ੍ਹ ਲਵੇ, ਉਸ ਪਰਮਾਤਮਾ ਨੂੰ ਜਾਣ ਲਵੇ, ਤਾਂ ਉਹ ਇਸ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਸਕਦਾ ਹੈ। ਨਾਨਕ ਦੁਖੀਆ ਸਭ ਸੰਸਾਰ, ਵੀ ਨਹੀਂ ਤਾਂ ਉਹ ਦੁੱਖ ਭੋਗਦਾ ਰਹਿੰਦਾ ਹੈਗਾ। ਮਨ ਜੀਤੇ ਜਗ ਜੀਤ, ਇਹਦੇ ਵਿੱਚ ਆਉਂਦਾ ਵੀ ਮਨ ਨੂੰ ਜਿੱਤਣਾ, ਮਨ ਨੂੰ ਜਿੱਤਣਾ ਜਾਂ ਮਨ ਨੂੰ ਖਤਮ ਕਰ ਦੇਣਾ। ਜਦੋਂ ਪ੍ਰਭੂ ਭਗਤੀ ਦੇ ਵਿੱਚ ਕੋਈ ਜੀਵ ਲੀਨ ਹੋ ਜਾਂਦਾ, ਲੀਨ ਕਿਹਨੇ ਹੋਣਾ? ਲੀਨ ਹੋਣਾ ਮਨ ਨੇ। ਉਸਦੀ ਭਜਨ ਬੰਦਗੀ ਦੇ ਵਿੱਚ ਇਹ ਮਨ ਲੀਨ ਹੋ ਜਾਵੇ ਤੇ ਇੱਕ ਐਸੀ ਅਵਸਥਾ ਆਵੇ ਜਿੱਥੇ ਇਸ ਮਨ ਦੀ ਹੋਂਦ ਹੀ ਨਾ ਰਹੇ, ਫਿਰ ਪਿੱਛੇ ਕੌਣ ਰਹਿ ਜਾਂਦਾ ਹੈ? ਪਿੱਛੇ ਸਿਰਫ ਉਹ ਪਰਮ ਪਿਤਾ ਪਰਮਾਤਮਾ ਹੀ ਰਹਿ ਜਾਂਦਾ ਹੈ। ਉਸ ਅਵਸਥਾ ਨੂੰ ਪ੍ਰਾਪਤ ਕਰਨਾ ਹੀ ਅਧਿਆਤਮ ਦੀ ਜਿਹੜਾ ਲਾਸਟ ਲਕਸ਼ ਹੈਗਾ, ਜਿਹੜਾ ਨਿਸ਼ਾਨਾ ਹੈਗਾ, ਜਿਹੜਾ ਮੁੱਦਾ ਹੈਗਾ। ਅਧਿਆਤਮ ਧਰਮ ਦੀ ਪੜ੍ਹਾਈ ਸਾਨੂੰ ਉੱਥੇ ਲੈ ਕੇ ਜਾਂਦੀ ਹੈ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਅਸੀਂ ਅਧਿਆਤਮ ਵੱਲ ਕਿੰਨੇ ਕੁ ਹਾਂ? ਅਸੀਂ ਆਪੋ ਆਪਣੇ ਇਸ਼ਟ ਜੋ ਵੀ ਧਾਰਮਿਕ ਸਥਾਨ ਹਨ ਉੱਥੇ ਆਪਾਂ ਜਾਂਦੇ ਹਾਂ, ਮੱਥਾ ਟੇਕਿਆ, ਚੜ੍ਹਾਵਾ ਚੜ੍ਹਾਇਆ, ਉੱਥੇ ਬਾਬਾ ਜੀ ਨੇ ਕੁਛ ਪੜ੍ਹਿਆ ਅਤੇ ਆਪਾਂ ਸੁਣਿਆ ਅਤੇ ਆਪਾਂ ਆ ਗਏ, ਗੱਲ ਕੋਈ ਪੱਲੇ ਨਹੀਂ ਪਈ ਅਤੇ ਆਪਾਂ ਨੂੰ ਐਂ ਲੱਗਦਾ ਵੀ ਬੜੇ ਧਾਰਮਿਕ ਹੋ ਗਏ। ਅਤੇ ਇਹ ਵੀ ਆਪਣੇ ਆਪ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ।
ਓਨਾ ਚਿਰ ਕੋਈ ਵੀ ਇਨਸਾਨ ਆਪਣੇ ਆਪ ਨੂੰ ਧਾਰਮਿਕ ਨਹੀਂ ਕਹਿ ਸਕਦਾ ਜਿੰਨਾ ਚਿਰ ਉਹ ਆਪਣੇ ਅੰਦਰ ਵੱਲ ਨੂੰ ਨਹੀਂ ਮੁੜਦਾ। ਸਾਡੇ ਸਰੀਰ ਦੇ ਜਿਹੜੇ 9 ਸੁਰਾਖ ਨੇ, 9 ਦਰਵਾਜ਼ੇ ਨੇ, ਉੱਥੋਂ ਧਿਆਨ ਬਾਹਰ ਨੂੰ ਹੀ ਜਾ ਰਿਹਾ, ਸੰਸਾਰ ਵੱਲ ਨੂੰ ਜਾ ਰਿਹਾ ਹੈ, ਪਰ ਉਹਨੂੰ ਵਾਪਸ ਮੋੜ ਕੇ 10ਵੇਂ ਦਵਾਰ ਵੱਲ ਲਿਆਉਣਾ ਪਊਗਾ। ਗੁਰੂਆਂ ਨੇ ਹਮੇਸ਼ਾ ਇਸ਼ਾਰਾ ਕੀਤਾ 10ਵੇਂ ਦਵਾਰ ਵੱਲ, ਜਾਂ ਤੀਸਰੇ ਨੇਤਰ ਦੀ ਗੱਲ ਕੀਤੀ ਜਾਂਦੀ ਹੈ ਵੀ ਸਾਡੇ ਅੰਦਰ ਇੱਕ ਉਹ ਦ੍ਰਿਸ਼ਟੀ ਵੀ ਹੈਗੀ ਹੈ ਜੋ ਉਸ ਸੱਚ ਨੂੰ ਜਾਣ ਸਕਦੀ ਹੈ। ਤੇ ਉਹ ਦ੍ਰਿਸ਼ਟੀ ਖੁੱਲੂ ਕਿਵੇਂ? ਉਹ ਖੁੱਲ੍ਹਦੀ ਹੈ ਕਿਸੇ ਸੰਤ ਸਤਿਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ, ਕਿਸੇ ਸੰਤ ਸਤਿਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਉਹਦੇ ਕੋਲੋਂ ਦੀਕਸ਼ਾ ਪ੍ਰਾਪਤ ਕਰਕੇ ਇਹ ਜਿਹੜੀ ਸ਼ਕਤੀ ਬਾਹਰ ਨੂੰ ਬਹਾਓ ਜਿਹੜਾ ਹੋ ਰਿਹਾ, ਉਹ ਬਹਾਓ ਅੰਦਰ ਦੀ ਤਰਫ ਹੋ ਜਾਂਦਾ ਵਾ। ਫਿਰ ਸਾਡੀ ਚੇਤਨਾ ਉਸ ਮਹਾਨ ਵਿਕਾਸ ਦੇ ਵੱਲ ਚੱਲਦੀ ਹੈ, ਉਸ ਨੂੰ ਅਧਿਆਤਮ ਕਹਿੰਦੇ ਆ ਜੀ। ਹੁਣ ਅਸੀਂ ਆਪਣੇ ਆਪ ਦੇ ਵਿੱਚ ਝਾਤੀ ਮਾਰੀ, ਅਸੀਂ ਕਿੰਨਾ ਕੁ ਅਧਿਆਤਮ ਵੱਲ ਹਾਂ। ਇਸ ਕਰਕੇ ਮਨੁੱਖਾ ਜਨਮ ਹੀ ਰੋਜ਼ ਜ਼ਿੰਦਗੀ ਦੇ ਇੱਕ ਦਿਨ ਚਲਾ ਜਾਂਦਾ, ਇੱਕ ਇੱਕ ਸਵਾਸ ਘਟਦਾ ਜਾ ਰਿਹਾ, ਹਰ ਪਲ ਆਪਣੇ ਖਾਤਮੇ ਵੱਲ ਇਹ ਸਰੀਰ ਵੱਧਦਾ ਜਾ ਰਿਹਾ, ਕਿਉਂਕਿ ਪ੍ਰਕਿਰਤੀ ਦਾ ਇੱਕ ਨਿਯਮ ਹੈ। ਇੱਥੇ ਪੈਦਾ ਹੋਣਾ, ਵਿਕਾਸ ਹੋਣਾ, ਫਿਰ ਖਤਮ ਹੋ ਜਾਣਾ, ਇਹ ਲਗਾਤਾਰ ਚੱਲਦਾ ਜਾ ਰਿਹਾ ਹੈ। ਇਹੀ ਸ੍ਰਿਸ਼ਟੀ ਦਾ ਅਸੂਲ ਹੈ, ਸ੍ਰਿਸ਼ਟੀ ਦਾ ਕਾਨੂੰਨ ਹੈ। ਪਰ ਇਸ ਦੇ ਵਿੱਚ ਜਦੋਂ ਸਾਨੂੰ ਮਨੁੱਖਾ ਜਨਮ ਮਿਲ ਜਾਂਦਾ ਹੈ, ਇੰਨੀ ਕੁ ਸੋਝੀ ਮਿਲ ਜਾਂਦੀ ਹੈ ਵੀ ਸਾਡਾ ਕੋਈ ਮਕਸਦ ਹੈਗਾ। ਦੇਖੋ, ਸਭ ਤੋਂ ਵੱਡੀ ਕਿਰਪਾ ਸਾਡੇ ਸੰਤ ਮਹਾਤਮਾ ਸਤਿਗੁਰੂਆਂ ਦੀ ਹੈਗੀ ਹੈ, ਜਿਨ੍ਹਾਂ ਨੇ ਏਡੇ ਏਡੇ ਮਹਾਨ ਗ੍ਰੰਥ ਸਾਨੂੰ ਲਿਖੇ ਆ, ਸਾਨੂੰ ਗਾਈਡ ਕਰਨ ਵਾਸਤੇ, ਸਾਨੂੰ ਰਾਹੇ ਪਾਉਣ ਵਾਸਤੇ। ਸਾਨੂੰ ਉਹਨਾਂ ਨੇ ਦੱਸਿਆ ਭਾਈ ਤੁਸੀਂ ਐਂ ਕਰੋ, ਪਰ ਆਪਾਂ ਕਰਦੇ ਹਾਂ? ਆਪਾਂ ਤਾਂ ਕਰਦੇ ਹੀ ਨਹੀਂ ਹਾਂ। ਆਪਣਾ ਮੱਥਾ ਟੇਕਿਆ ਅਤੇ ਗੱਲ ਖਤਮ ਜੀ। ਤਾਂ ਕਿਤੇ ਨਾ ਕਿਤੇ ਅਸੀਂ ਇਸ ਮਨੁੱਖਾ ਜਨਮ ਹੈ ਜਿਹੜਾ ਇੰਨਾ ਅਨਮੋਲ ਜਨਮ ਹੈ, ਇਹਨੂੰ ਆਪਾਂ ਵਿਅਰਥ ਹੀ ਗਵਾਉਂਦੇ ਜਾ ਰਹੇ ਹਾਂ। ਇਸ ਕਰਕੇ ਕੋਸ਼ਿਸ਼ ਕਰੀਏ ਅਧਿਆਤਮ ਦੇ ਵੱਲ ਆਈਏ, ਸੰਤ ਸਤਿਗੁਰੂਆਂ ਨੂੰ ਸੁਣੀਏ, ਉਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਦੇਖੀਏ ਲਿਖਿਆ ਕੀ ਹੈ, ਬਾਣੀ ਕਹਿੰਦੀ ਕੀ ਹੈ, ਕੀ ਕਰਨ ਵਾਸਤੇ ਕਹਿੰਦੀ ਹੈ, ਅਤੇ ਜੋ ਕਰਨ ਵਾਸਤੇ ਕਹਿੰਦੀ ਹੈ ਉਹ ਆਪਾਂ ਕਰੀਏ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੇ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕੋ ਰਾਖੀ ਮੇਰੀ। ਸਭ ਤੋਂ ਵੱਡਾ ਕਹਿੰਦੇ ਸਤਿਗੁਰੂ ਹੈ। ਤਕਰੀਬਨ ਹਰੇਕ ਧਾਰਮਿਕ ਜੋ ਗ੍ਰੰਥ ਨੇ, ਜੋ ਵੀ ਪੁਸਤਕਾਂ ਹੈਗੀਆਂ, ਉਹਨਾਂ ਦੇ ਵਿੱਚ ਗੁਰੂ ਦੀ ਮਹਿਮਾ ਕੀਤੀ ਗਈ ਹੈ ਵੀ ਗੁਰੂ ਹੀ ਸਭ ਕੁਛ ਹੈ, ਗੁਰੂ ਹੀ ਪਰਮਾਤਮਾ ਹੈ। ਅਤੇ ਫਿਰ ਅਸੀਂ ਗੁਰੂ ਦੀ ਸ਼ਰਨ ਵਿੱਚ ਕਿਉਂ ਨਹੀਂ ਜਾਂਦੇ? ਅਸੀਂ ਸੱਚੇ ਗੁਰੂ ਨੂੰ ਲੱਭਦੇ ਕਿਉਂ ਨਹੀਂ ਹਾਂ? ਜਾਂ ਫਿਰ ਜਿਸ ਗੁਰੂ ਨੂੰ ਅਸੀਂ ਗੁਰੂ ਮੰਨੀ ਬੈਠੇ ਹਾਂ, ਕੀ ਉਹਦੀ ਸ਼ਰਨ ਦੇ ਵਿੱਚ ਆ ਕੇ ਜੀਵਨ ਵਧੀਆ ਹੋ ਗਿਆ ਹੈ? ਕੀ ਅਸੀਂ ਅਧਿਆਤਮ ਦੇ ਵੱਲ ਵੱਧ ਗਏ ਹਾਂ? ਜੇ ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ, ਉਹੀ ਹਾਲਤ ਹੈ, ਤੇ ਫਿਰ ਸਾਨੂੰ ਸੱਚਾ ਗੁਰੂ ਨਹੀਂ ਮਿਲਿਆ ਹਾਲੇ ਤੱਕ।
ਤੇ ਸੱਚਾ ਗੁਰੂ ਮਿਲ ਵੀ ਜਾਂਦਾ। ਸੱਚਾ ਗੁਰੂ ਮਿਲਦਾ ਉਦੋਂ ਆ ਜਦੋਂ ਭਗਤ ਸ਼ਿਸ਼ ਤਿਆਰ ਹੋ ਜਾਵੇ। ਕਿਸੇ ਦੇ ਮਨ ਦੇ ਵਿੱਚ ਅੰਦਰ ਇੱਛਾ ਹੀ ਹੈ ਨਹੀਂ ਪਰਮਾਤਮਾ ਨੂੰ, ਮਾਲਕ ਨੂੰ ਜਾਣਨ ਦੀ, ਤੇ ਫਿਰ ਕੋਈ ਗੁਰੂ ਉਹਦੇ ਕੋਲ ਨਹੀਂ ਆਏਗਾ, ਉਹਨੂੰ ਗੁਰੂ ਨਹੀਂ ਮਿਲਣਾ, ਉਹਨੂੰ ਖੋਜ ਹੀ ਹੈ ਨਹੀਂ। ਮਨ ਦੇ ਵਿੱਚ ਖੋਜ ਹੋਵੇ, ਫਿਰ ਸੱਚੇ ਗੁਰੂ ਦੇ ਦਰਸ਼ਨ ਵੀ ਹੋ ਜਾਂਦੇ ਆ। ਜਦ ਸੱਚਾ ਗੁਰੂ ਹੈ ਜੋ ਆਪਣੇ ਆਪ ਉਹ ਸਾਧਕ ਨੂੰ ਲੱਭ ਲੈਂਦਾ ਹੈਗਾ ਤੇ ਅਧਿਆਤਮ ਦੀ ਯਾਤਰਾ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਮਨ ਬਣਾਈਏ ਵੀ ਅਸੀਂ ਵੀ ਅਧਿਆਤਮ ਦੇ ਮਾਰਗ 'ਤੇ ਚੱਲ ਕੇ ਆਪਣੇ ਇਸ ਜਨਮ ਨੂੰ ਸਫਲ ਕਰਨਾ, ਇਸ ਜੀਵਨ ਨੂੰ ਵਿਅਰਥਾ ਨਹੀਂ ਕਰਨਾ।